ਤੁਸੀਂ ਨਾਨ ਵੈਜ ਬਣਾ ਰਹੇ ਹੋ, ਉੱਥੇ cake ਦੇ ਵਿੱਚ ਮਿਲਾਵਟ ਕਰ ਰਹੇ ਹੋ, ਪਰ ਤੁਸੀਂ ਦਾਅਵਾ ਇਹ ਕਰਦੇ ਹੋ ਕਿ ਅਸੀਂ ਵੈਜ ਬਣਾਉਂਦੇ ਹਾਂ।
सर, हम पहले ही एक्सप्लेनेशन दे चुके हैं एक चैनल पे, ठीक है ना? बार बार हमने एक्सप्लेनेशन देनी नहीं है।
ਸਾਫ਼ ਨਜ਼ਰ ਆਈ ਹੈ ਕਿ ਅੰਡੇ ਦੀ ਟਰੇ ਜਿਹੜੀ ਅੰਦਰ ਜਾ ਰਹੀ ਹੈ, ਤਾਂ ਮਤਲਬ ਲੋਕਾਂ ਦੇ ਨਾਲ ਤੁਸੀਂ ਫਰਾਡ ਕਰ ਰਹੇ ਆ।
सर, सब कुछ आपको हम बोल दिया, बार बार हमने एक्सप्लेनेशन देनी नहीं है, आप ज़बरदस्ती आप कर रहे हो।
ਜਿਹੜੇ ਅੰਡੇ ਦੀ ਟਰੇ ਤੁਹਾਡੇ ਅੰਦਰ ਆ ਰਹੀ, ਉਹਦੀ ਹਕੀਕਤ ਕੀ ਹੈ?
सर, उस बता तो दिया, स्पेशल ऑर्डर पे किसी का बनाना था, हमने बना दिया।
ਕੀ ਪਤਾ ਤੁਸੀਂ ਬਾਕੀਆਂ ਦੇ ਵਿੱਚ ਵੀ ਮਿਲਾਉਂਦੇ ਹੋ। ਧਾਰਮਿਕ ਲੋਕ ਵੀ ਹੈਗੇ ਨੇ ਜੋ ਇਸ ਸਿੰਧੀ bakery ਤੋਂ ਅ, ਭਰੋਸਾ ਕਰਕੇ cake ਲੈ ਕੇ ਜਾਂਦੇ ਨੇ। ਇਸ bakery ਵੱਲੋਂ ਬਿਲਕੁਲ ਸਾਫ਼ ਤੌਰ ਤੇ ਜਿਹੜਾ ਨਜ਼ਰ ਆ ਰਿਹਾ ਹੈ ਕਿ ਝੂਠ ਬੋਲਿਆ ਜਾਂਦਾ ਹੈ, ਲੋਕਾਂ ਨਾਲ ਫਰਾਡ ਕੀਤਾ ਜਾਂਦਾ ਹੈ ਕਿ ਇੱਕ ਟੈਂਪੋ ਦੇ ਵਿੱਚ ਕਿਵੇਂ ਅੰਡੇ ਦੀ ਟਰੇ ਜਿਹੜੀ ਹੈ ਉਹ ਇਸ bakery ਦੇ ਅੰਦਰ ਜਾਂਦੀ ਹੈ।
ਇਹ ਬੇਸਿਕਲੀ ਆਪਣਾ ਸਿੰਧੀ bakery ਦੇ ਅੰਦਰ, ਜਿਹੜੀ ਕਿ ਆਪਣਾ ਮਸ਼ਹੂਰ ਹੈਗੀ ਆਪਣੇ ਐਗਲੈਸ cake ਲਈ, ਉਹਨਾਂ ਵਾਸਤੇ ਅੰਡੇ ਲੈ ਕੇ ਜਾਣਗੇ। ਦੇਖਿਓ ਜਰਾ ਧਿਆਨ ਨਾਲ, ਇਹ ਇਹਨਾਂ ਨੇ ਅੰਡੇ ਕੱਢ ਲਏ ਹੈਗੇ ਆ। ਹੁਣ ਇਹ ਅੰਡਿਆਂ ਨੂੰ ਆਪਣਾ ਇੱਕ ਸ਼ਾਲ ਇਹਨਾਂ ਨੇ ਰੱਖੀ ਹੋਈ ਹੈ ਅਲੱਗ ਜੀ, ਇੱਕ ਕਾਲੇ ਰੰਗ ਦੀ, ਉਹਦੇ ਵਿੱਚ ਕਵਰ ਕਰਨਗੇ। ਔਰ ਸਭ ਤੋਂ ਵੱਡੀ ਗੱਲ, ਇਹ ਸਿੰਧੀ bakery ਦੇ ਬਾਹਰ ਨਹੀਂ ਗੱਡੀ ਖੜੀ ਕਰਦੇ ਆਪਣੀ, ਇਹ ਉਸ ਤੋਂ ਦੋ ਤਿੰਨ ਦੁਕਾਨਾਂ ਅੱਗੇ ਮਤਲਬ ਛੱਡ ਕੇ, ਤੁਸੀਂ ਲਗਾ ਕੇ ਚਲੋ ਇੱਥੇ ਖੋਸਲਾ ਅਕਾਊਂਟੈਂਟ ਹੈ, ਉਹਨਾਂ ਦੇ ਬਾਹਰ ਆਪਣਾ ਗੱਡੀ ਖੜੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਆਪਣਾ ਸਿੰਧੀ bakery ਦੇ ਅੰਦਰ ਲੈ ਕੇ ਜਾਣਗੇ। ਤੁਸੀਂ ਹੁਣੇ ਅੱਗੇ ਵੀਡੀਓਸ ਦੁਬਾਰਾ ਦੇਖੋਗੇ, ਇਹ ਸਰਦਾਰ ਜੀ ਆਪਣਾ ਚੱਕ ਕੇ ਉਹ ਦੇਖੋ ਸਾਹਮਣੇ ਲੈ ਕੇ ਜਾ ਰਹੇ ਨੇ ਅੰਡੇ ਢੱਕ ਕੇ ਅੰਦਰ ਜੀ। ਇਹਨਾਂ ਦਾ ਟਾਈਮ ਹੈਗਾ ਨੌਂ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਦੇ ਵਿੱਚ। ਅਗਰ ਕਿਸੇ ਨੂੰ ਮੇਰੀ ਗੱਲ ਤੇ ਸ਼ੱਕ ਹੋਵੇ ਤੇ ਇੱਥੇ ਆ ਕੇ ਚੈੱਕ ਕਰ ਸਕਦਾ।
ਮੌਜੂਦ ਹਾਂ ਲੁਧਿਆਣਾ ਦੇ ਇੱਕ ਐਸੀ bakery ਤੇ ਜਿੱਥੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵੀਡੀਓ ਦੇ ਵਿੱਚ ਅੰਡੇ ਜਿਹੜੇ ਨੇ ਉਹ ਇਸ bakery ਦੇ ਅੰਦਰ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਵਾਂ ਇੱਕ ਵਾਰੀ। ਸਿੰਧੀ bakery ਜੋ ਲਗਾਤਾਰ ਸੋਸ਼ਲ ਮੀਡੀਆ ਤੇ ਜਿਹੜੀਆਂ ਸੁਰਖੀਆਂ ਇਸ bakery ਦੀਆਂ ਬਣੀਆਂ ਹੋਈਆਂ ਨੇ। ਇਹ bakery ਇਹ ਦਾਅਵਾ ਕਰਦੀ ਹੈ ਕਿ ਅਸੀਂ ਵੈਜ, ਪਿਓਰ ਵੈਜ ਜਿਹੜਾ cake ਹੈਗਾ ਉਹ ਪੂਰੇ ਲੁਧਿਆਣਾ ਭਰ ਦੇ ਵਿੱਚ ਡਿਲੀਵਰ ਕਰਦੇ ਹਾਂ। ਲੁਧਿਆਣਾ ਦੇ ਵਿੱਚ ਕੋਈ ਵੀ ਸਾਡੇ ਕੋਲ ਆਉਂਦਾ ਹੈ ਤਾਂ ਅਸੀਂ ਵੈਜ cake ਜਿਹੜਾ ਵਾ ਉਹ ਦਿੰਨੇ ਆ। ਤਾਂ ਦਾਅਵਾ ਜਿਹੜਾ ਵਾ ਇਹ ਕੀਤਾ ਜਾਂਦਾ ਹੈ, ਪਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੁੰਦੀ ਹੈ ਉਹ ਹੋਸ਼ ਉਡਾ ਕੇ ਰੱਖ ਦਿੰਦੀ ਹੈ ਉਹਨਾਂ ਸਾਰਿਆਂ ਲੋਕਾਂ ਦੇ ਜੋ ਇਸ bakery ਤੋਂ ਭਰੋਸਾ ਕਰਕੇ ਉਹ cake ਲੈ ਕੇ ਜਾਂਦੇ ਨੇ ਜੋ ਵੈਜ ਹੈ, ਜੋ ਕਿ ਇਸ bakery ਵੱਲੋਂ ਬਿਲਕੁਲ ਸਾਫ਼ ਤੌਰ ਤੇ ਜਿਹੜਾ ਨਜ਼ਰ ਆ ਰਿਹਾ ਹੈ ਕਿ ਝੂਠ ਬੋਲਿਆ ਜਾਂਦਾ ਹੈ, ਲੋਕਾਂ ਨਾਲ ਫਰਾਡ ਕੀਤਾ ਜਾਂਦਾ ਹੈ, ਕਿਉਂਕਿ ਜੋ ਵੀਡੀਓ ਨਾਲ ਚੱਲ ਰਹੀ ਹੈ ਉਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕ ਟੈਂਪੋ ਦੇ ਵਿੱਚ ਕਿਵੇਂ ਅੰਡੇ ਦੀ ਟਰੇ ਜਿਹੜੀ ਹੈ ਉਹ ਇਸ bakery ਦੇ ਅੰਦਰ ਜਾਂਦੀ ਹੈ ਤੇ ਉਹ ਅੰਡਿਆਂ ਦੀ ਮਿਲਾਵਟ ਜਿਹੜੀ ਹੈ ਉਹ ਉਸ cake ਦੇ ਵਿੱਚ ਕੀਤੀ ਜਾਂਦੀ ਹੈ। ਤਾਂ ਕਈ ਇਸ ਤਰ੍ਹਾਂ ਦੇ ਲੋਕ, ਧਾਰਮਿਕ ਲੋਕ ਵੀ ਹੈਗੇ ਨੇ ਜੋ ਇਸ ਸਿੰਧੀ bakery ਤੋਂ ਅ, ਭਰੋਸਾ ਕਰਕੇ cake ਲੈ ਕੇ ਜਾਂਦੇ ਨੇ ਕਿ ਇਹ cake ਜਿਹੜਾ ਵੈ ਵੈਜ ਹੈਗਾ ਹੈ, ਤੇ ਇਹ ਦਾਅਵਾ ਵੀ ਇਹੀ ਕਰਦੇ ਨੇ ਕਿ ਅਸੀਂ ਕੋਈ ਵੀ cake ਜਿਹੜਾ ਬਣਾਉਂਦੇ ਆ ਉਹ ਪਿਓਰ ਵੈਜੀਟੇਰੀਅਨ ਹੁੰਦਾ ਹੈ। ਤਾਂ ਇੱਥੇ ਦੇਖ ਸਕਦੇ ਹੋ ਕੋਈ ਵੀ ਕਿਤੇ ਵੀ ਅ, ਜਿਹੜਾ ਲਿਖਿਆ ਹੈਗਾ ਉਹ ਨਹੀਂ ਨਜ਼ਰ ਆਏਗਾ ਤੁਹਾਨੂੰ ਕਿ ਅਸੀਂ ਵੈਜ ਬਣਾਉਂਦੇ ਹਾਂ ਜਾਂ ਨਾਨ ਵੈਜ, ਕਿਉਂਕਿ ਅੰਡਿਆਂ ਦੀ ਟਰੇ ਜਦੋਂ ਅੰਦਰ ਜਾਂਦੀ ਤਾਂ ਬਹੁਤ ਸਾਰੇ ਵੱਡੇ ਖੁਲਾਸੇ ਹੁੰਦੇ ਕਿ ਇਹ ਸਿੰਧੀ bakery ਵੱਲੋਂ ਨਾਨ ਵੈਜ cake ਵੀ ਜਿਹੜੇ ਬਣਾ ਕੇ ਲੋਕਾਂ ਨੂੰ ਗੁੰਮਰਾਹ ਜਿਹੜਾ ਵੈ ਉਹ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਅਸੀਂ ਅੰਦਰ ਵੀ ਜਾ ਕੇ ਜਿਹੜਾ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਲੋਕਾਂ ਦੇ ਨਾਲ ਧਾਰਮਿਕ ਭਾਵਨਾਵਾਂ ਦੇ ਨਾਲ ਜਿਹੜਾ ਵੈ ਉਹ ਠੇਸ ਪਹੁੰਚਾਈ ਜਾ ਰਹੀ ਹੈ, ਕਿਉਂਕਿ ਇੱਥੇ ਦਾ cake ਜਿਹੜਾ ਵੈ ਉਹ cake ਧਾਰਮਿਕ ਮੰਦਰਾਂ ਦੇ ਵਿੱਚ ਵੀ ਜਾਂਦਾ ਹੈ। ਮੰਦਰਾਂ ਤੋਂ ਬਾਅਦ ਲੋਕ cake ਜਿਹੜਾ ਵੈ ਧਾਰਮਿਕ ਮੰਦਰਾਂ ਦੇ ਵਿੱਚ ਤੱਕ ਵੀ ਪਹੁੰਚਦਾ ਹੈ। ਤਾਂ ਗੱਲਬਾਤ ਵੀ ਕਰਦੇ ਆ ਸਿੰਧੀ bakery ਦੇ ਜਿਹੜੇ ਓਨਰ ਨੇ। ਸਰ, ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ ਇੱਕ ਨਾਨ ਵੈਜ cake, ਜਿਹੜੇ ਤੁਸੀਂ ਨਾਨ ਵੈਜ ਬਣਾ ਰਹੇ ਹੋ, ਉੱਥੇ cake ਦੇ ਵਿੱਚ ਮਿਲਾਵਟ ਕਰ ਰਹੇ ਹੋ, ਪਰ ਤੁਸੀਂ ਦਾਅਵਾ ਇਹ ਕਰਦੇ ਹੋ ਕਿ ਅਸੀਂ ਵੈਜ ਬਣਾਉਂਦੇ ਹਾਂ।
सर, हम पहले ही एक्सप्लेनेशन दे चुके हैं एक चैनल पे, ठीक है ना? बार बार हमने एक्सप्लेनेशन देनी नहीं है, हम ऑलरेडी दे चुके हैं जो देनी है हमने।
ਸਰ, ਲੇਕਿਨ ਜੋ ਤੁਸੀਂ ਲੋਕਾਂ ਨਾਲ ਇਹ ਦਾਅਵਾ ਕਰਦੇ ਵੀ ਅਸੀਂ ਵੈਜ ਬਣਾ ਰਹੇ ਹਾਂ, ਪਿਓਰ ਵੈਜ ਬਣਾ ਰਹੇ ਹਾਂ, ਪਰ ਵੀਡੀਓ ਜਿਹੜੀ ਸਾਫ਼ ਨਜ਼ਰ ਆਈ ਹੈ ਕਿ ਅੰਡੇ ਦੀ ਟਰੇ ਜਿਹੜੀ ਅੰਦਰ ਜਾ ਰਹੀ ਹੈ, ਤਾਂ ਮਤਲਬ ਲੋਕਾਂ ਦੇ ਨਾਲ ਤੁਸੀਂ ਫਰਾਡ ਕਰ ਰਹੇ ਆ।
सर, सब कुछ आपको हम बोल दिया, बार बार हमने एक्सप्लेनेशन देनी नहीं है। आप ज़बरदस्ती आप कर रहे हो, कोई ऐसी बात नहीं है। हमने दे दिया बयान हमने जो देना है।
नहीं सर, जबरदस्ती वाली इसमें कोई बात नहीं है। एक्चुअली देखो, आप आपने बोला हम वेज बनाते हैं, आप बनाते हैं वेज?
हाँ जी, हाँ जी, बना।
अंडे की ट्रे जो थी वो आपके bakery के अंदर क्या करने आ रही?
बता भी दिया, ऑन ऑर्डर हम स्पेशल बना देते हैं, जिसको चाहिए होता है उनका ऑन ऑर्डर बन जाता है। ये एक्सप्लेनेशन मैं दे चुका हूँ ऑलरेडी।
ਪਰ ਲੱਗਦਾ ਨਹੀਂ ਲੋਕਾਂ ਦੇ ਨਾਲ, ਜਿਹੜੇ ਲੁਧਿਆਣੇ ਦੇ ਲੋਕ ਤੁਹਾਡੇ ਕੋਲ ਆਉਂਦੇ ਨੇ, ਭਰੋਸਾ ਕਰਕੇ ਆਉਂਦੇ ਨੇ ਕਿ ਵੀ ਇੱਥੇ ਸਿਰਫ ਵੈਜ cake ਮਿਲਦਾ ਹੈ?
जो हमारे पुराने कस्टमर हैं उनको हमारा भरोसा है, वो हमारे साथ है, उनका विश्वास है हमको, कोई हमको कोई टेंशन की बात नहीं है। जब तक वो हमारे साथ है, हमारा साथ बना हुआ उनके साथ।
ਪਰ ਉਹ ਜਿਹੜਾ ਅੰਡਾ ਆ ਰਿਹਾ ਸੀਗਾ, ਉਹ ਅਸੀਂ ਕਿਵੇਂ ਲੁਧਿਆਣਾ ਦੇ ਵਾਸੀ ਭਰੋਸਾ ਕਰਨ ਵੀ ਉਹ ਵੈਜ ਦੇ ਵਿੱਚ ਪਾ ਰਹੇ ਹੋ ਤੁਸੀਂ ਜਾਂ ਨਾਨ ਵੈਜ? ਕਿਉਂਕਿ ਬਹੁਤ ਸਾਰੇ cake ਜਿਹੜੇ ਨੇ ਧਾਰਮਿਕ ਜਗ੍ਹਾਵਾਂ ਤੇ ਵੀ ਜਾਂਦੇ ਨੇ ਕਿ ਇਹ ਸੋਚ ਕੇ ਲੈ ਕੇ ਜਾਂਦੇ ਨੇ ਕਿ ਤੁਸੀਂ ਵੈਜ ਬਣਾ ਰਹੇ ਹੋ।
कर दिया मैंने आपको बाइट दे चुका हूँ मैं ऑलरेडी दूसरे चैनल पे, आप वही वही देख लीजिए जो भी है वो बाइट चेक।
ਨਹੀਂ, ਜਿਹੜਾ ਜਿਹੜੇ ਅੰਡੇ ਦੀ ਟਰੇ ਤੁਹਾਡੇ ਅੰਦਰ ਆ ਰਹੀ, ਉਹਦੀ ਹਕੀਕਤ ਕੀ ਹੈ?
सर, उस बता तो दिया, स्पेशल ऑर्डर पे किसी का बनाना था, हमने बना दिया बस।
ਪਰ ਉਹ ਇਸ ਤਰ੍ਹਾਂ ਦਾ ਤੁਸੀਂ ਨਾ ਕੋਈ ਬੋਰਡ ਲਗਾਇਆ ਹੈਗਾ, ਨਾ ਕਿਸੇ ਨੂੰ ਪਹਿਲਾਂ ਤੁਸੀਂ ਇਨਫੋਰਮ ਕੀਤਾ ਵੀ ਅਸੀਂ ਇਹ ਵੀ ਬਣਾਉਂਦੇ ਹਾਂ। ਕੀ ਪਤਾ ਤੁਸੀਂ ਬਾਕੀਆਂ ਦੇ ਵਿੱਚ ਵੀ ਮਿਲਾਉਂਦੇ ਹੋ।
आप चेक करा सकते हैं, कोई भी उठा के कोई भी चीज़ चेक करा लीजिए, कोई बात ही नहीं है। हमने बोल दिया ऑलरेडी, बता दिया हमने, हम बता चुके हैं। अगर आपने कोई चीज़ चेक करानी है, अगर किसी को विश्वास नहीं है, चेक करा सकता है बस। और क्या, इससे ज़्यादा एक्सप्लेनेशन बड़ी है ही नहीं कोई। ठीक है जी, thank you.
ਹੂੰ।